ਲੁਧਿਆਣਾ ਦੇ ਨਗਰ ਨਿਗਮ ਦੀ A to Z ਕੂੜਾ ਚੱਕਣ ਵਾਲੀ ਗੱਡੀ ਦੇ ਵੱਲੋਂ ਇੱਕ ਪ੍ਰਵਾਸੀ ਨੂੰ ਕੁਚਲਣ ਦਾ ਮਾਮਲਾ ਵੇਖਣ ਨੂੰ ਮਿਲਿਆ। ਜਾਣਕਾਰੀ ਮੁਤਾਬਕ A to Z ਦੀ ਗੱਡੀ ਕੂੜਾ ਸੁੱਟ ਕੇ ਵਾਪਸ ਤਾਜਪੁਰ ਰੋਡ ਆ ਰਹੀ ਸੀ ਜਿਵੇਂ ਹੀ ਬਾਲਾਚੀ ਦੀ ਪੁਲੀ ਉੱਪਰ ਗੱਡੀ ਪਹੁੰਚੀ ਤਾਂ ਪੁਲੀ ਤੇ ਜਾ ਰਹੇ ਪ੍ਰਵਾਸੀ ਨੂੰ ਸਾਈਡ ਬੱਚੀ ਤਾਂ ਉਸ ਦਾ ਟਾਇਰ ਦੇ ਥੱਲੇ ਸਿਰ ਕੁਚਲਿਆ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ थाना ਟੱਬਾ ਦੀ ਪੁਲਿਸ ਨੇ ਪਹੁੰਚ ਕੇ ਮ੍ਰਿਤਕ ਨੂੰ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਭੇਜ ਦਿੱਤਾ। ਕਰਾ ਮੈਂ ਹੁਣ ਆਇਆ ਸੀ ਫੈਕਟਰੀ ਦੇ ਪੈਸੇ ਲੈਣੇ ਇੱਥੇ ਐਂਬੂਲੈਂਸ ਆਈ ਸੀ ਕੋਣੀ 10 ਮਿੰਟ ਪਹਿਲੇ ਤੋਂ ਉਹਨਾਂ ਨੇ ਕਹਿੰਦਾ ਸੀ ਬੰਦੇ ਕਹਿੰਦੇ ਕਿ ਡੈੱਡ ਬੋਡੀ ਨੂੰ ਕੀ ਕਰਨਾ ਆਪਾਂ ਇਹਨੂੰ ਫਿਰ ਐਂਬੂਲੈਂਸ ਚਲਾ ਗਿਆ ਫਿਰ ਇਹ ਪ੍ਰਾਈਵੇਟ ਗੱਡੀ ਆਈ ਹੈ ਹਾਦਸਾ ਹੋ ਗਿਆ ਕੀ ਕਰਨਾ ਇਹ ਹਾਦਸਾ ਉਹ ਪੈਦਲ ਜਾ ਰਹਾ ਸੀ ਬੰਦਾ ਉਹ ਟਰੈਕ ਵਾਲਾ ਉਹਨਾਂ ਦਾ ਸਾਈਡ ਮਾਰ ਕੇ ਚਲਾ ਆ ਦਿੱਤਾ ਗੱਡੀ ਇਹ ਟਰੱਕ ਕੌਣ ਹੈ ਇਹ ਸਰਕਾਰੀ ਗੱਡੀ ਹੈ ਊੜੇ ਕੋ ਚੱਕਣੇ ਵਾਲੀ ਗੱਡੀ ਹੈ ਹਾਂ ਜੀ ਪਰ ਬਾਈ ਕਿਸ ਕੀ ਕਰ ਰਿਹਾ ਇਹ ਤਾਂ ਲਾਪਰਵਾਹੀ ਹੈਗਾ ਡਾਈਵਰ ਦੀ ਜੇ ਬੰਦਾ ਗੱਡੀ ਚਲਤਾ ਹੋਵੇ ਸਾਈਕਲ ਤੇ ਗੱਡੀ ਸੇ ਕੋਈ ਵਿਚੀ ਹੈ ਉਹਦੀ ਮੰਨ ਲਿਆ ਗਲਤੀ ਹੈਗੀ ਜੇ ਸਾਈਡ ਤੋਂ ਬੰਦਾ ਚੱਲਦਾ ਬਿਆ ਪੈਦਲ ਉਹਦਾ ਗਲਤੀ ਕਿਹਦੀ ਹੈਗੀ ਟਰੱਕ ਵਾਲੇ ਦੀ ਗਲਤੀ ਹੈਗੀ ਜਿਸकी ਡੈਥ ਹੋਈ ਹੈ ਉਹ ਪ੍ਰਵਾਸੀ ਹੈ ਉਹਦਾ ਪ੍ਰਵਾਸੀ ਕੋਈ ਨਹੀਂ ਹੈਗਾ ਇੱਥੇ ਅਸੀਂ ਤੁਹਾਨੂੰ ਫੈਕਟਰੀ ਜਾ ਰਹੇ ਸੀ ਹੁਣ ਦੇਖੇ ਕੀ ਹਾਲਾਤ ਹੈਗਾ ਇੱਥੇ ਇਸ ਤੋਂ ਪਹਿਲੇ ਵੀ ਜੋ A to Z ਮੈਂ ਹਾਦਸੇ ਹੋ ਚੁਕੇ ਆਂ ਕਈ ਬੰਦੇ ਕੁਚਲੇ ਆਂ ਹਾਂ ਉਹ ਤਾਂ ਕੁਚਲੇ ਹੈਗਾ ਮੈਂ ਦੇਖਦਾ ਜੇ ਆਪਾਂ ਰਸਤੇ ਵਿੱਚ ਜਨ ਦੇਖਦੇ ਰਹਿਤੇਗਾ ਬੰਦੇ ਕੁਚਲ ਦਿੱਤੇ ਹੈ ਮੜ ਜਨੜਿਆਤੇ ਹੈ ਡਰਾਈਵਰ ਕਹਿੰਦਾ ਫਰਾਰ ਹੋ ਗਿਆ ਤੂੰ ਡਰਾਈਵਰ ਹੈ ਨਹੀਂ ਇੱਥੇ ਤਾਂ ਹੁਣ ਦੇਖੋ ਪੁਲਿਸ ਮਜਬੂਰ ਕੀ ਕਰਨਾ ਆ ਕੇ ਕੀ ਨਹੀਂ ਕਰਨਾ ਹੈਗਾ ਨਾਲ ਮੈਂ ਤਾਂ ਇਹ ਕਹਿਣਾਗਾ ਇਨਪ ਕਿਉਂ ਨਹੀਂ ਪੁੰਦਦੀ? ਗਰੀਬ ਬੰਦਾ ਹੈਗਾ ਹੁਣ ਉਹ ਗਰੀਬ ਪੁੱਸੂ ਕੌਣ? ਉਹ ਗਰੀਬ ਦੀ ਜਾਨੇ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰ ਕੌਣਾ? ਇੱਕ ਵਾਰ ਨਹੀਂ ਹੋ ਗਿਆ, ਦੋ ਵਾਰ ਹੋ ਗਿਆ, ਕਿੰਨੀ ਵਾਰ ਹੋ ਗਿਆ? ਕੋਈ ਨੱਥ ਪਾ ਨਹੀਂ ਰਿਹਾ ਬੇਨੂੰ। ਗੱਡੀ ਕਿਹੜੀ ਸੀਗੀ ਜਿਹਦੇ ਹੱਥ ਲਿਆ? ਕਾਰ ਪਿੱਛੇ ਦੀ ਗੱਡੀ। ਇਹ ਦੂਜੈਂਟ ਦੀ। ਹਾਂਜੀ। ਤੇ ਇਸ ਤੋਂ ਪਹਿਲਾਂ ਵੀ ਹਾਦਸੇ ਕਈ ਵਾਰ ਹੋਏ। ਕਿੰਨੀ ਵਾਰ ਹੋ ਗਏ ਜੀ? ਕੋਈ ਨੱਥ ਨਹੀਂ ਪਹਿਰੀ ਇਹਨਾਂ ਨੂੰ? ਤੇ ਡਰਾਈਵਰ ਮੁੱਕੇ ਤੇ ਫਰਾਰ। ਫਰਾਰ? ਪਹਿਲਾਂ ਭਾਦੇ ਪਹਿਲਾਂ ਨੇ। ਨਸ਼ੇ ਦੇ ਵੀ ਆਦੀ ਨੇ ਇਹ ਵੀ ਪਤਾ ਲੱਗਿਆ ਸੀ ਇਹ ਤਾਂ ਤੁਹਾਨੂੰ ਪਤਾ ਹੀ ਆ ਜੀ ਇਹ ਤਾਂ ਸਾਰੇ ਨੂੰ ਪਤਾਗਾ ਬੀ ਡਰਿੰਕ ਤੋਂ ਬਿਨਾਂ ਗੱਲ ਕੰਮ ਕਰਦੀ ਨਹੀਂ ਇਹ ਮੈਂ ਤੇ ਕਹਿੰਨਾਗਾ ਗਰੀਬ ਚ ਲਿਆ ਗਿਆ ਹੁਣ ਪਰਿਵਾਰ ਦਾ ਕੀ ਬਣਨਾ ਹੁੰਦਾ ਕੀ ਬਣੂਗਾ ਗਰੀਬ ਦਾ ਗਰੀਬ ਦਾ ਕੋਈ ਨਹੀਂ ਹੈਗਾ ਤੇ ਇੱਕ ਮੈਂ ਜਨਾ ਮੈਂ ਝੂਠੀ ਬੋਲਦਾ ਮੂਣੀ ਆਇਆ ਹੈਗਾ ਛਾਚ ਬੋਣਾਂ ਦੀ ਅਸ਼ਿਆਤੀ ਹੈਗੀਆਂ ਉਹ ਐਂਬੂਲੈਂਸ ਕਿਉਂ ਨਹੀਂ ਲੈ ਗਈ ਕਿਉਂ ਗਰੀਬ ਦਾ ਬੈਸਿਕ ਕੋਈ ਹੈ ਨਹੀਂਗਾ ਗਰੀਬ ਦਾ ਤਾਂ ਮਾਲਿਕਾ ਗਰੀਬ ਦਾ ਕੋਈ ਨਹੀਂ ਹੈਗਾ ਠੀਕ ਹੈ ਗਰੀਬ ਦਾ ਗਰੀਬੀ ਪਹੁੰਦੀ ਆ ਅਮੀਰੀ ਨਹੀਂ ਪਹੁੰਦੀ ਹੁਣ ਬੰਦਾ ਪਿਆ ਉਹਦੇ ਪਰਿਵਾਰ ਦਾ ਕੀ ਬਣੇਗਾ ਮਜ਼ਦੂਰ ਆ ਕੇ ਫੈਕਟਰੀ ਕੰਮ ਕਰਦਾਗਾ ਪਤਾ ਨਹੀਂ 2000 ਤਾਂ 10000 ਤਾਂ ਹਾਂ ਹੈਗੀ ਭਾਈ ਨਹੀਂ ਹੈਗੀ ਵਿਚਾਰੇ ਦੀ ਉਹ ਗਰੀਬ ਪੁੱਸੂ ਕੌਣ ਮੈਂ ਤਾਂ ਇਹ ਹੈਰਾਨ ਆ ਵੀ ਕਿੱਥੇ ਸਾਰੀਆਂ ਸਰਕਾਰਾਂ ਗਈਆਂ ਵੀ ਇਹਨਾਂ ਨੂੰ ਕਿਉਂ ਨਹੀਂ ਕੁਝ ਕਹਿੰਦੀਆਂ ਇਹ ਲਾਪਰਵਾਹੀ ਸੀ ਡਾਕਟਰ ਦੀ ਲਾ ਭਾਜੀ ਲਾਪਰਵਾਹੀ ਆ ਜੇ ਲਾਪਰਵਾਹੀ ਤੋਂ ਵਗੈਰਾ ਕੰਮ ਹੁੰਦਾਗਾ ਉਹ ਵਿਚਾਰਾ ਮਜ਼ਦੂਰ ਸਾਈਕਲ ਤੇ ਸੀਗਾ ਉਹਨੂੰ ਕਿਉਂ ਨਹੀਂ ਉਹ ਕਰਿਆ ਗਿਆ ਜੇ ਡਰਾਈਵਰ ਸਹੀ ਸੀਗਾ ਭੱਜਿਆ ਕਿਉਂ ਆ ਉਹਦਾ ਭਜਣਾ ਕਾਰਨੇ ਕੀ ਆ ਵੀ ਉਹਨਾਂ ਨੂੰ ਚੁਠਾਓ ਹਾਂ ਜੀ ਸਰਕਾਰੀ ਗੱਡੀ ਸੀ ਜੀ A2Z ਵਾਲਿਆਂ ਦੀ ਇਹ BB10 CJ 1090 ਹੈ ਹਾਂ ਟਿਪਰ ਆ ਜੀ ਇਹਨਾਂ ਦਾ ਜਿਹੜਾ ਕਾਰਪੋਰੇਸ਼ਨ ਵਾਲਾ ਜਿਹੜਾ A2Z ਵਾਲਿਆਂ ਦਾ ਜਿਹੜਾ ਕੂੜਾ ਸਿੜਦੇ ਨੇ ਜੀ ਇਹ ਡੰਪ ਦੇ ਇਸ ਗੱਡੀ ਨਾਲੋਂ ਮੁੰਡੇ ਦਾ ਐਕਸੀਡੈਂਟ ਹੋਇਆ ਜੀ ਬਹੁਤ ਕੁਮਾਰ ਦਾ ਜਿਹਦੇ ਨਾਲ ਉਹਦੀ ਗੱਡੀ ਦੇ ਥੱਲੇ ਆ ਗਿਆ ਤੇ ਉਹਦੀ ਦੀ ਮੌਕੇ ਤੇ ਡੈਥ ਹੋ ਗਈ ਉਹਦੀ ਐਂਬੂਲੈਂਸ ਆਈ ਸੀ ਕੀ ਮੌਕੇ ਤੇ ਐਂਬੂਲੈਂਸ ਪਹਿਲਾਂ ਸ਼ਾਇਦ ਆਈ ਹੋਵੇ ਸਾਡੇ ਜਦੋਂ ਅਸੀਂ ਪਹੁੰਚੇ ਉਹ ਨਹੀਂ ਸੀ ਆ ਗਈ ਪਤਾ ਲੱਗਿਆ ਬੰਦਾ ਕੌਣ ਸੀਗਾ ਇਹ ਜਿਹੜਾ ਮ੍ਰਿਤਕ ਆ ਜੀ ਹਾਂ ਜੀ ਮੇਰੇ ਤੱਕ ਇਹ ਕੋ ਬਾਲਾ ਜੀ ਦੱਸਿਆ ਮੂੰਹ ਨੂੰ ਪਤਾ ਲੱਗ ਗਿਆ ਵੀ ਬਾਲਾ ਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਜੀ ਲੇਬਰ ਦਾ ਹਾਂਜੀ ਹਾਂਜੀ ਉਹ ਡੈਡ ਬੋਡ ਵੀ ਲੈ ਲਈ ਜੋ ਰਖਾਉਣ ਲੱਗੇ ਸੀ ਹਸਤਾਲ ਸਾਰੇ ਪੋਸ਼ਾਉਣ ਕਰਾ ਕੇ ਜਾ ਕਰਾ ਦੇ ਅਗਲੀ ਘਰ ਭਾਈ ਹਾਂਜੀ ਲੁਧਿਆਣਾ ਤੋਂ ਬਿਊਰੋ ਰਿਪੋਰਟ ਐਸਐਮਜ਼ ਨਿਊਜ਼